ਮੁੰਡਾ ਪਤਾ ਨਹੀਂ ਆਇਆ ਹੋਣਾ ਕਿ ਨਹੀਂ ਘਰ।
ਮੁੰਡੇ ਨੇ ਕਿੱਥੋਂ ਆਉਣਾ?
ਤੇ ਮੁੰਡਾ ਗਿਆ ਵਾ, ਆਉਣਾ ਹੀ ਆ।
ਤੇ ਗੱਡੀ ਹੈ ਨਹੀਂ ਘਰ, ਗੱਡੀ ਹੈ ਨਹੀਂ ਗੀ।
ਮੈਂ ਗਾਂਹ ਹੋ ਕੇ ਵੇਖੂੰਗੀ।
ਤੇ ਉਹ ਗੱਲ ਸੁਣ, ਹੁਣ
ਨਹੀਂ ਠੀਕ ਅਜੇ ਆਇਆ ਹੀ ਨਹੀਂਗਾ।
ਹੁਣ ਠੀਕ ਵਾ? ਤੈਨੂੰ ਡਾਕਟਰ ਨੇ ਖੁਰਾਕ ਖਵਾ ਲਈ ਸੀ ਉੱਥੇ, ਠੀਕ ਹੋਣ ਲੱਗਦਾ?
ਆਹੋ, ਕੁਛ ਲੱਗਦਾ ਹੀ ਆ ਥੋੜਾ ਜਿਹਾ।
ਆਹੋ, ਹੁਣ ਤੇ ਫਰਕ ਤੈਨੂੰ ਪੈਣਾ ਸੀ।
ਹਾਂ, ਤੇ ਨਹੀਂ ਮੈਥੋਂ ਉੱਠਿਆ ਜਾਣ ਡਿਆ ਸਵੇਰ ਦਾ ਹੀ, ਤੇ ਮੈਂ ਦੱਸ ਹੁਣ ਕੀ ਕਰਦੀ ਫਿਰ? ਇੱਕ ਤੇ ਸਿਰ ਪਿੰਡੇ ਨਹਾਤੀ ਤੇ ਥੋੜਾ ਸਿਰ ਹੌਲਾ ਹੋਇਆ ਮੇਰਾ।
ਨਾਲੇ ਬਾਹਰੋਂ ਤੁਰ ਫਿਰ ਆਈ ਆ ਨਾ, ਉਹ ਜੀਤੋ ਕੀ ਆਂਦੀ ਸੀ? ਟੱਕਰੀ, ਉਹ ਟੱਕਰੀ ਜਿਹੜੀ?
ਆਹੋ, ਜੀਤੋ ਤੇ ਬਾਬਾ ਬਹੁਤ ਗੱਲਾਂ ਕਰਦੀ ਆ ਤੇ।
ਹਾਂ।
ਜੀਤੋ ਤੇ ਬਣੀ ਫਿਰਦੀ ਆ ਮੈਰਿਜ ਬਿਊਰੋ ਵਾਲਿਆਂ ਵਾਂਗੂ, ਰਿਸ਼ਤੇ ਕਰਾਉਂਦੀ ਆ।
ਅੱਛਾ।
ਤੇ ਹੋਰ।
ਕੀ ਆਂਦੀ, ਕਿੰਨੇ ਕੁ ਰਿਸ਼ਤੇ ਕਰਾਤੇ?
ਆਂਦੀ ਆ ਮੈਂ ਅੱਠਵਾਂ ਨੌਵਾਂ ਰਿਸ਼ਤਾ ਕਰਾਤਾ ਵਾ।
ਅੱਛਾ।
ਤੇ ਪਰ ਆਂਦੀ ਮੇਰੇ ਪੈਸੇ ਬਣਦੇ ਆ ਕਿਤੇ 60, 70, 80 ਲੱਖ ਤੱਕ ਵੀ ਆਂਦੀ ਮੈਂ ਪਹੁੰਚ ਜਾਨੀ ਆ।
ਇਹ ਬਿਜ਼ਨਸ ਕਰਨਾ ਕਿਤੇ ਸੌਖਾ ਵਾ ਦੰਦਰ?
ਹਾਏ, ਬਿਜ਼ਨਸ ਨੂੰ ਕੀ ਆ?
ਕੁੜੀਆਂ ਤੇ ਕਿਤੇ ਲੱਭਣ ਨਹੀਂ ਡਈਆਂ।
ਲੱਖ ਰੁਪਈਆ ਤੇ ਝੱਟ ਕੀ ਆਂਦੇ ਦੇ ਮੂੰਹ ਨਾਲ ਕਹਿ ਲੈਣਾ ਤੇ ਉਹ ਤੇ ਝੱਟ ਕਮਾ ਲੈਂਦੀ ਆ।
ਤੇ ਮਨਜੋਤ ਬਾਰੇ ਕਹਿਣਾ ਸੀ ਉਹਨੂੰ।
ਮਨਜੋਤ ਬਾਰੇ?
ਆਹੋ।
ਹਾਏ, ਇੰਨੇ ਪੈਸੇ ਅਸੀਂ ਕਿੱਥੋਂ ਦੇਣੇ ਆ?
ਜੇ ਨਹੀਂ ਪੈਸੇ ਦੇਣੇ ਤੇ ਫਿਰ ਪਕਾ ਰੋਟੀਆਂ ਫਿਰ ਕੇ, ਫਿਰ ਕਾਹਨੂੰ ਐਵੇਂ ਮਰਨ ਡਈ ਆਂ?
ਇੰਨੇ ਪੈਸੇ ਦੇ ਕੇ ਰਿਸ਼ਤਾ, ਮੈਂ ਨਹੀਂ, ਸਾਕਾਂ ਸਾਗ ਹੋਵੇ ਤੇ ਉਹਦੇ ਵਿੱਚ ਓਹਲਾ ਨਹੀਂ ਹੁੰਦਾ ਕੋਈ। ਮੈਂ ਕਿਹੜੀ ਗੱਲ ਨੂੰ ਬੈਠੀ ਆ, ਏਦਾਂ ਦੇ ਤੇ ਫਰਾਊ ਰਿਸ਼ਤੇ ਕਈ ਆ ਫਿਰ।
ਤੇ ਰਿਸ਼ਤੇਦਾਰਾਂ ਨੂੰ ਕੀ ਗੱਲ, ਅਸੀਂ ਦੀਂਹਦੇ ਨਹੀਂ ਗੇ?
ਭਾਵੇਂ ਦੀਂਹਦੇ ਵੀ ਹੋਈਏ ਨਾ।
ਕਿਸੇ ਨੇ ਨਾ ਹਾਂ ਕੀ ਭਰੀ? ਕਿਸੇ ਨੇ ਵੀ, ਕਿਸੇ ਰਿਸ਼ਤੇਦਾਰ ਨੇ ਸਾਨੂੰ ਆਖਿਆ ਵੀ ਤੁਹਾਡੇ ਮੁੰਡੇ ਨਾਲ ਰਿਸ਼ਤਾ ਕਰਦੇ ਆ ਜਾਂ ਕਰਾਉਂਦੇ ਆ?
ਚੱਲ ਅੱਛਾ, ਅਸੀਂ ਕਿਸੇ ਨੂੰ ਖੁੱਲ ਕੇ ਮੈਂ ਤੇ ਕਿਹਾ ਵੀ ਨਹੀਂ ਨਾ ਹਲੇ ਤੱਕ ਭਲਾ।
ਦੱਸ ਹੋਰ ਖੁੱਲ ਕੇ, ਹੁਣ ਤੂੰ ਬਿਲਕੁਲ ਉਹ ਗੱਲ ਵੀ ਤੂੰ ਰੱਸੇ ਨਾਲ ਬੱਧੀ ਆ ਵੀ ਖੁੱਲ ਕੇ ਤੂੰ ਕਿਸ ਤਰ੍ਹਾਂ ਹੋਰ ਕਹਿਣਾ? ਪਕਾਈ ਜਾ ਤੇ ਖਾਈ ਜਾ ਫਿਰ ਕੇ। ਹਾਂ।
ਐਦਾਂ ਦੀਆਂ ਗੱਲਾਂ ਨਹੀਂ ਹੁੰਦੀਆਂ, ਪਕਾਈ ਜਾ ਤੇ ਖਾਈ ਜਾ। ਜਿੰਨਾ ਮੈਨੂੰ ਆ ਨਾ, ਓਨਾ ਹੀ ਤੁਹਾਨੂੰ ਫਿਕਰ ਹੋਣਾ ਚਾਹੀਦਾ ਵਾ ਹਰ ਇੱਕ ਗੱਲ ਦਾ।
ਬੰਦੇ ਨਹੀਂ ਇੰਨੀ ਗੱਲ ਕਰਦੇ ਹੁੰਦੇ ਖੁੱਲ ਕੇ, ਜਿੰਨੀਆਂ ਜਨਾਨੀਆਂ ਗੱਲ ਖੁੱਲ ਕੇ ਕਰ ਲੈਂਦੀਆਂ ਵਾ। ਕੋਈ ਸਹੇਲੀ ਭੈਣ ਨੂੰ, ਕੋਈ ਰਿਸ਼ਤੇਦਾਰ ਨੂੰ, ਕਿਸੇ ਭੈਣ ਨੂੰ ਗੱਲ ਕਰੀਦੀ ਆ।
ਨਹੀਂ ਤੇ ਫੇਰ ਹੁਣ ਮੈਂ ਜੀਤੋ ਵੱਲ ਜਾਊਂਗੀ ਫੇਰ ਸਵੇਰੇ, ਫੇਰ ਮੈਂ ਉਹਨੂੰ ਕਹਿ ਕੇ ਆਵਾਂ, ਫੇਰ ਘਰ ਜਾ ਕੇ
ਆਪੇ ਤੂੰ ਆਨੀ ਆ ਵੀ ਅਸੀਂ ਭੈਣ ਭਰਾਵਾਂ ਨੂੰ ਕੋ ਸਾਕਾਂ 'ਚ ਸਾਕ ਹੋਵੇ, ਕੋਈ ਰਿਸ਼ਤੇਦਾਰੀ 'ਚ ਹੋਵੇ, ਤੇ ਹੁਣ ਫੇਰ ਰਿਸ਼ਤੇਦਾਰਾਂ ਨੂੰ ਕਹਿ ਫਿਰ।
ਤੁਸੀਂ ਆਨੇ ਵੀ ਕਿਸੇ ਨੇ ਹਾਂ ਨਹੀਂ ਭਰੀ, ਤੇ ਫਿਰ ਮੈਂ ਤਾਂ ਹੀ ਤੇ ਕਿਹਾ, ਮੈਂ ਤੇ ਪੈਸੇ ਸੁਣ ਕੇ ਚੁੱਪ ਹੋ ਗਈ ਸੀ। ਜੇ ਮੈਂ ਉਹਨੂੰ ਕਹਿ ਦਿੰਦੀ ਤੇ ਤੁਸੀਂ ਮੇਰੇ ਦੁਆਲੇ ਹੋ ਜਾਣਾ ਸੀ ਵੀ ਮੁੱਲ ਦੀ ਲੈਣੀ ਇੰਨਾ ਲੱਖ ਰੁਪਈਏ ਦੀ, ਕਈ ਕੁਛ ਤੁਸੀਂ ਬੋਲਣਾ ਸੀਗਾ।
ਤੇ ਉਹਨੇ ਸਾਡੇ ਕੋਲ ਵੀ ਲੱਖ ਹੀ ਲੈਣਾ ਵਾ।
ਤੇ ਕੀ ਪਤਾ, ਹੁਣ ਪੁੱਛਿਆ ਹੀ ਆ।
ਚੱਲ ਉਹਨੂੰ ਕਹਿ ਵੇਖ ਲਾ ਕਿ ਨਹੀਂ ਤੇ ਕੋਈ ਓਦਾਂ ਕੋਈ ਵੇਖ ਲਾ, ਜੇ ਥੋੜੇ ਹਿਸਾਬ ਦੇ ਕਰ ਲਾਂਗੇ ਰੇਟ ਉਹਨਾਂ।
ਕੋਈ ਨਹੀਂ, ਉਹ ਤੇ ਮੈਂ ਚੱਲ ਜਾਊਂਗੀ, ਪੁੱਛੂੰਗੀ। ਤੇ ਕਿਹੜਾ ਵੇਲਾ ਹੋ ਗਿਆ, ਮੁੰਡਾ ਨਹੀਂ ਹਲੇ ਤੱਕ ਆਇਆ, ਮੈਨੂੰ ਤੇ ਫਿਕਰ ਪਿਆ ਵਾ।
ਚੱਲ ਆ ਚੱਲੀਏ ਹੁਣ, ਇੱਥੇ ਗੱਲਾਂ ਕਰੀ ਜਾਣੀਆਂ ਵਾ।
ਤੇ ਗੱਲਾਂ ਹੀ ਕਰਨੀਆਂ, ਕੀ ਕਰਨਾ? ਮੇਰਾ ਘਰ ਵੜਨ ਨੂੰ ਜੀ ਨਹੀਂ ਕਰਨ ਡਿਆ, ਮੁੰਡਾ ਘਰ ਨਹੀਂ ਗਾ ਗਾੜੀ।
ਤੇ ਯਾਰ ਮੁੰਡਾ ਹੁਣ ਗੱਡੀ ਲੈ ਕੇ ਗਿਆ, ਮੁੰਡੇ ਨੇ ਸਾਈ ਲਾ ਕੇ ਤੇ ਫੇਰ ਹੀ ਆਊਗਾ। ਹੁਣ ਤੂੰ ਇੱਥੇ ਤੂੰ ਆਨੀ ਆ ਵੀ ਮੁੰਡਾ ਮੇਰਾ ਛੇਤੀ ਆ ਜੇ।
ਫੋਨ ਲਾਓ ਹਾਂ ਭਲਾ।
ਤੇ ਮੈਂ ਲਾ ਲੂੰ, ਆਪਣੇ ਤੋਂ ਲਾ ਲੂੰਗਾ, ਮੈਨੂੰ ਕਾਹਨੂੰ ਆ ਫੜਾਈ ਜਾਣ ਡਈ ਆ। ਚੱਲ ਆ, ਚੱਲ ਆ।
ਹਾਏ ਬਾਬਾ, ਆਹ ਤੇ ਬੰਦੇ ਨੂੰ ਪਰਵਾਹ ਹੀ ਨਹੀਂ ਹੈਗੀ ਮਾਸਾ ਵੀ, ਅਹੇ ਪਕਾਈ ਜਾ ਤੇ ਖਾਈ ਜਾ। ਆ ਵੀ ਕੋਈ ਗੱਲ ਵਾ? ਗੱਲ ਤੇ ਓਦਾਂ ਸਹੀ ਆ ਵੀ ਕੁੜੀਆਂ ਨੀ ਗੀਆਂ ਲੱਭਦੀਆਂ ਅੱਜ ਕੱਲ, ਬਹੁਤਾ ਜ਼ਿਆਦਾ ਔਖਾ ਹੋਇਆ ਵਾ। ਪਰ ਓਦਾਂ ਲੋਕੀ ਆਂਦੇ ਆ ਇੱਕ ਇੱਕ ਦੋ ਦੋ ਨਿਆਣੇ ਸਾਡੇ। ਮੁੰਡੇ ਵੀ ਤੇ ਲੋਕਾਂ ਦੇ ਹੈਗੇ ਹੀ ਆ, ਕੁੜੀਆਂ ਕਈਆਂ ਦੀਆਂ ਚਾਰ ਚਾਰ ਪੰਜ ਪੰਜ ਕੁੜੀਆਂ ਵਾ। ਹਾਏ, ਮੇਰੇ ਮੁੰਡੇ ਦੇ ਕਰਮਾਂ ਨੂੰ ਕੁੜੀ ਕਿੱਥੇ ਚਲ ਗਈ ਆ? ਹੇ ਮਹਾਰਾਜ ਸੱਚੇ ਪਾਤਸ਼ਾਹ, ਕੋਈ ਚੰਗਾ ਟੋਟਕਾ ਦੇ, ਚੰਗੇ ਘਰ ਦੀ ਆ ਜਾਵੇ, ਸਾਨੂੰ ਕੱਖ ਨਹੀਂ ਚਾਹੀਦਾ, ਬਸ ਸਾਡੇ ਆਗਿਆਕਾਰ ਹੋਵੇ ਤੇ ਸਾਨੂੰ ਪੁੱਛਣ ਵਾਲੀ ਹੋਵੇ।
ਹਾਏ ਹਾਏ, ਗਾਂਹ ਆਈ ਨੀ ਗੀ, ਪਤਾ ਨਹੀਂ ਕਿੱਥੇ ਖਲੋ ਗਈ ਆ। ਮੈਂ ਪਾਣੀ ਲੈ ਕੇ ਕਦੋਂ ਦਾ ਖਲੋਤਾ।
ਤੁਸੀਂ ਪੀ ਲਿਆ ਵਾ?
ਮੈਂ ਪੀ ਲਿਆ ਵਾ।
ਪਾਣੀ ਦੀ ਤੇ ਮੈਨੂੰ ਤੇਹ ਨਹੀਂ ਗੀ ਇੰਨੀ।
ਹਾਂ।
ਤੇ ਉਰੇ ਆਓ, ਮੇਰੀ ਗੱਲ ਸੁਣੋ, ਆ ਜਾਓ।
ਹੁਣ ਕੀ ਗੱਲ ਹੋਈ ਆ?
ਗੱਲਾਂ ਚੋਂ ਹੀ ਗੱਲਾਂ ਵਾ ਕਿ ਗੱਲ ਕੀ ਹੋਣੀ ਆ।
ਨਹੀਂ ਪੀਣਾ ਤੂੰ?
ਨਹੀਂ, ਮੈਂ ਨਹੀਂ ਪੀਣਾ।
ਮੈਂ ਪੀ ਲਾਂ ਹੋਰ ਥੋੜਾ ਜਿਹਾ?
ਦਵਾਈ ਤੇ ਖਾਧੀ ਤੇ ਫਰਕ ਵੀ ਪੈ ਜਾਊਗਾ, ਪਰ ਮੈਨੂੰ ਤਾਂ ਗੱਲ ਸੁਣ ਕੇ ਟੈਨਸ਼ਨ ਹੀ ਬੜੀ ਹੋ ਗਈ ਆ। ਉਹ ਤੇ ਮੀਤੋ ਭੈਣ ਜੀ ਨਹੀਂ ਬੈਠੀ ਦਵਾਈ ਲੈਣ ਡਈ?
ਆ ਪਰੇ ਬੈਠੀ ਸੀ ਉਹ ਵੀ।
ਤੇ ਮੈਨੂੰ ਆਂਦੀ ਆ ਵੀ ਤੁਸੀਂ ਮੁੰਡਾ ਮੰਗ ਲਿਆ ਆਪਣਾ ਕਾਕਾ?
ਅੱਛਾ।
ਤੇ ਮੇਰੇ ਮਨ 'ਚ ਵੀ ਖਰਿਆ ਕੋਈ ਰਿਸ਼ਤਾ ਕਰਾਉਣਾ ਤਾਂ ਪੁੱਛਣ ਡਈ ਆ।
ਹਾਂ।
ਤੇ ਮੈਂ ਕਿਹਾ, ਨਹੀਂ ਭੈਣ ਜੀ, ਅਜੇ ਮੰਗਿਆ ਨਹੀਂਗਾ, ਸਗੋਂ ਵੀ ਰੋਕ ਕਰਨ ਡਏ ਆ ਮੰਗਣ ਦਾ ਵੀ ਚਲੋ ਹੁਣ ਵਿਆਹੁਣ ਯੋਗ ਵਾ।
ਹਾਂ।
ਆਂਦੀ, ਭੈਣੇ ਵਿਆਹ ਲਾ ਟਾਈਮ ਨਾਲ।
ਹਾਂ।
ਤੇ ਮੈਂ ਆਖਾਂ ਆਇਆ ਇਹ ਕੋਈ ਉਲਾਮਾ ਵਾ ਵੀ ਕਿਉਂ ਏਦਾਂ ਆਂਦੀ ਆ?
ਅੱਛਾ।
ਤੇ ਮੈਂ ਨਹੀਂ ਚਲੋ ਜ਼ਮੀਨ ਨਿਕਲ ਗਈ।
ਤੇਰੇ ਤੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ।
ਤੇ ਮੈਂ ਕਿਹਾ ਕੋਈ ਨਹੀਂ ਭੈਣ ਜੀ, ਜਿੱਥੇ ਸੰਜੋਗ ਹੋਏ ਹੋ ਹੀ ਜਾਣਾ ਵਾ, ਕੋਈ ਨਹੀਂ।
ਆਹੋ।
ਆਂਦੀ ਨਹੀਂ ਨਹੀਂ, ਸੰਜੋਗ ਵੀ ਆਂਦੀ ਆਪ ਹੁਣ ਲੜਾਉਣੇ ਪੈਂਦੇ ਆ ਕਹਿ ਕਹਿ ਕੇ। ਮੈਂ ਕਿਉਂ? ਆਂਦੀ ਮੇਰੇ ਮੁੰਡੇ ਨੂੰ ਰਿਸ਼ਤਾ ਨਹੀਂ ਹੋਇਆ ਤੇ ਮੇਰਾ ਤੇ ਮੁੰਡਾ ਆਂਦੀ ਟੈਨਸ਼ਨ ਲੈ ਗਿਆ, ਡਿਪਰੈਸ਼ਨ 'ਚ ਚਲ ਗਿਆ ਵਾ।
ਅੱਛਾ।
ਹੋਰ ਮੈਂ ਤੇ ਕਿਤੇ ਗੱਲ ਸੁਣ ਕੇ ਤੇ ਪਾਣੀ ਪਾਣੀ ਹੋ ਗਈ ਉੱਥੇ ਹੀ।
ਚੱਲ ਅੱਛਾ, ਕੋਈ ਗੱਲ ਨਹੀਂ ਗੀ ਦਵਿੰਦਰ, ਇਹ ਸੰਜੋਗ ਹੁੰਦੇ ਆ, ਧੁਰੋਂ ਲਿਖੇ ਹੁੰਦੇ ਆ, ਜਿੱਥੇ ਇਹਦੇ ਅੰਜਲ ਹੋਇਆ ਇਹਦਾ ਹੋ ਜਾਣਾ ਵਾ। ਤੇ ਤੂੰ ਟੈਨਸ਼ਨ ਨਾ ਲਈਂ, ਕਿਤੇ ਇਹ ਨਾ ਹੋਵੇ ਤੂੰ ਟੈਨਸ਼ਨ ਲੈ ਕੇ ਫੇਰ ਬਿਮਾਰ ਪੈ ਜਾਈਂ।
ਪਰ ਇਹ ਆ ਨਾ, ਹੋਣਾ ਤੇ ਹੁੰਦਿਆਂ ਹੁੰਦਿਆਂ ਹੋਵੇ, ਅਸੀਂ ਵੀ ਪੱਕੀਆਂ ਖਾਈਏ। ਜੇ ਮੇਰੇ ਵਰਗੀ ਚੜ ਗਈ ਤਾਂਹ ਦੀ ਤਾਂਹ ਰੱਬ ਤੇ, ਪਤਾ ਹੁੰਦਾ ਵਾ ਜਦੋਂ ਏਦਾਂ ਗੈਸ ਬਣਦੀ ਤੇ ਸਿਰ ਨੂੰ ਚੜ੍ਹਦੀ ਆ।
ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ ਵਾ। ਘਰ ਦੇ ਵਿੱਚ ਬਹਿ ਕੇ ਨਾ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ। ਚੰਗਾ, ਮੇਰਾ ਕਿਹੜਾ ਨਹੀਂ ਜੀ ਕਰਦਾ ਵੀ ਮੈਂ ਵੀ ਆਪਣੇ ਨੂੰਹ ਦੀਆਂ ਹੱਥਾਂ ਦੀਆਂ ਪੱਕੀਆਂ ਖਾਵਾਂ। ਮੇਰਾ ਵੀ ਜੀ ਕਰਦਾ ਵਾ ਸਾਡੀ ਨੂੰਹ ਆਵੇ, ਅਸੀਂ ਆਪਣੇ ਪੁੱਤ ਨੂੰ ਵਿਆਹੀਏ, ਪੋਤੇ ਪੋਤੀਆਂ ਹੋਣ, ਮੈਂ ਵੀ ਖਿਡਾਵਾਂ, ਮੈਂ ਵੀ ਲੋਕ ਦੇ ਤੁਰੇ ਫਿਰਦੇ ਚੁੱਕ ਕੇ ਮੋਢਿਆਂ ਤੇ, ਮੈਂ ਵੀ ਚੁੱਕ ਕੇ ਤੁਰਾਂ ਫਿਰਾਂ।
ਵੀ ਕਿੰਨਾ ਕੁ ਰਣ ਭੈਣ ਵਾ ਸਾਡਾ, ਕਿੰਨਾ ਕੁ ਟੱਬਰ ਵਾ।
ਹਾਂ।
ਕਿੰਨੇ ਕੁ ਜਾਣੇ, ਮੁੰਡਾ ਜਿਉਂ ਚਲ ਜਾਂਦਾ, ਸਾਈ ਸੂਈ ਮਿਲ ਜਾਂਦੀ ਤੇ ਸਾਰੀ ਦਿਹਾੜੀ ਘਰ ਨਹੀਂ ਆਉਂਦਾ।
ਦਵਿੰਦਰ, ਘਰ ਕੀ ਆਉਣਾ ਉਹਨੇ? ਇਹ ਆ ਵੀ ਉਹਦਾ ਜੀਵਨ ਸਾਥੀ ਹੋਵੇ ਘਰ ਉਹਦੇ, ਇਹ ਆ ਵੀ ਨਿਆਣੇ ਹੋਣ ਤੇ ਘਰ ਦੀ ਖਿੱਚ ਹੁੰਦੀ ਬੰਦੇ ਨੂੰ।
ਉਹ ਤੇ ਉਧਰੇ ਉਧਰੇ ਹੀ ਫਿਰਦਾ।
ਹੁਣ ਜਿੱਦਾਂ ਅਸੀਂ ਆ, ਕਿਸੇ ਵੇਲੇ ਰੌਲਾ ਪਾਉਂਦੇ, ਲੜਦੇ ਭਿੜਦੇ, ਫੇਰ ਉਦਾਂ ਦੇ ਉਦਾਂ ਹੀ ਟਾਈਮ ਪਾਸ ਹੋ ਜਾਂਦਾ। ਜਿੱਥੇ ਦੋ ਜਾਣੇ ਆ, ਦੋ ਭਾਂਡੇ ਉਹ ਖੜਕਦੇ ਵੀ ਆ। ਤੇ ਮੁੰਡਾ ਵਾਕਿਆ ਤੁਹਾਡੀ ਗੱਲ ਸੁਣੋ ਵੀ ਉਧਰੇ ਉਧਰੇ ਹੀ ਫਿਰਨ ਵਾਲੀ ਗੱਲ ਵਾ।
ਬਿਲਕੁਲ। ਨਾ ਉਧਰੇ ਹੀ ਫਿਰਦਾ। ਚਲੋ ਕੋਈ ਨਹੀਂ, ਮਹਾਰਾਜ ਕਰੂਗਾ ਜੋ ਕਰੂਗਾ ਚੰਗਾ ਹੀ ਕਰੂਗਾ ਪਰਮੇਸ਼ਰ, ਇਹੋ ਜਿਹੀ ਕੋਈ ਗੱਲ ਨਹੀਂ ਗੀ ਟੈਨਸ਼ਨ ਲੈਣ ਦੀ।
ਮੈਂ ਨਾ ਜੇ ਉਹਨੂੰ ਕਹਿ ਦਿੰਨੀ ਆ ਵੀ ਵੇ ਲੋਕੀ ਝੱਟ ਲੈ ਲੂ ਆਉਂਦੇ ਆ, ਵੀ ਤੂੰ ਵੀ ਲੱਭ ਲੁੱਭ ਲਾ ਕਿਤੇ।
ਹੂੰ।
ਉਹ ਮਾਤਾ ਫਲਾਂ ਦਾ ਨੰਬਰ ਲੈ ਦੇ ਮੈਨੂੰ, ਢੀੜੀ ਦਾ ਨੰਬਰ ਲੈ ਦੇ ਮੈਨੂੰ। ਉਹ ਜਿਹੜੀ ਉਦੋਂ ਕੁੜੀ ਵਿਚਾਰੀ ਚੜਾ ਕੇ ਲਿਆਂਦੀ ਤੇ ਮੈਂ ਇਦਾਂ ਗੱਲਾਂ ਕਰਨ ਡਿਆ ਤੇ ਮੈਨੂੰ ਮਸ਼ਕਰੀਆਂ ਹੀ ਕਰੀ ਜਾਵੇ, ਉਹਦਾ ਨੰਬਰ ਲੈ ਦੇਣਾ ਸੀ ਮੈਨੂੰ, ਉਹਦਾ ਨੰਬਰ ਲੈ ਦੇਣਾ ਸੀ ਮੈਨੂੰ।
ਹੂੰ। ਤੇ ਦਵਿੰਦਰ, ਉਹਨੂੰ ਇੰਨਾ ਭੋਲਾ ਵੀ ਨਾ ਸਮਝੀ, ਨੰਬਰ ਜ਼ਰੂਰ ਉਹਨੇ ਕਿਸੇ ਦਾ ਨਾ ਕਿਸੇ ਦਾ ਲਿਆ ਹੋਣਾ, ਜਾ ਵੇਖ ਲਈ।
ਆਏ ਹਾਏ, ਤੁਹਾਨੂੰ ਇਹੋ ਹੀ ਗੱਲਾਂ ਆਉਂਦੀਆਂ ਵੀ ਚੰਗੀਆਂ ਭਲੀਆਂ ਗੱਲਾਂ ਕਰਦੇ ਕਰਦੇ ਮੁੜ ਕੇ ਤੁਸੀਂ ਫੇਰ ਹੋ ਜਾਂਦੇ ਦੂਜੇ ਰੋਕ।
ਲੈ, ਉਹ ਇਹੋ ਜਿਹੇ ਬੰਦੇ ਨੂੰ ਭੋਲੇ ਨਹੀਂ ਸਮਝੀ ਹੁੰਦਾ ਜਿਹੜੇ।
ਉਹ ਮੇਰਾ ਪੁੱਤ ਨੀਗਾ ਇਦਾਂ ਦਾ, ਜੇ ਇਹੋ ਜਿਹਾ ਹੋਵੇ ਨਾ ਤੇ ਹੁਣ ਨੂੰ ਕੋਈ ਨਾ ਕੋਈ ਲੈ ਆਉਂਦਾ ਫਿਰ।
ਮੈਂ ਨਾ ਬਾਹਰ ਤੇ ਤੁਰੀਆਂ ਫਿਰਦੀਆਂ ਰੁੱਖਾਂ ਨਾਲ ਲੱਗੀਆਂ ਵਾ, ਲੈ ਆਉਂਦਾ।
ਜਾਂ ਉਹਨੂੰ ਫੋਨ ਕਰੋ, ਆਇਆ ਨੀਗਾ, ਕਿੱਥੇ ਆ?
ਹੁਣ ਮੈਨੂੰ ਇਹ ਤੂੰ ਦੱਸ ਵੀ ਰੋਟੀ ਘਰ ਪਕਾ ਸਕਦੀ ਆ ਕਿ ਜਾਂ ਮੈਂ ਮਨਜੋਤ ਨੂੰ ਆਖਾਂ ਵੀ ਉੱਥੋਂ ਬਾਹਰੋਂ ਹੋਟਲ ਤੋਂ ਲਈ ਆਵੇ?
ਹਾਏ ਹਾਏ, ਰੋਟੀਆਂ ਮੁੱਲ?
ਤੇ ਹੁਣ ਜਦੋਂ ਤੂੰ ਠੀਕ ਨਹੀਂ ਗੀ, ਚੌਂਕੇ 'ਚ ਕਿੰਨੇ ਵੜਨਾ ਵਾ?
ਮੈਂ ਦਵਾਈ ਖਾਧੀ ਆ, ਫਰਕ ਥੋੜਾ ਬਹੁਤਾ ਪਿਆ ਵਾ। ਕੋਈ ਨਹੀਂ, ਮਾਸਾ ਨੇਰੇ ਖਾ ਲਾਂਗੇ, ਅਜੇ ਮੁੰਡਾ ਤੇ ਆਇਆ ਨਹੀਂਗਾ, ਮੈਂ ਪਕਾ ਲੈਨੀ ਰੋਟੀ।
ਪਕਾ ਲੂੰਗੀ?
ਰੋਟੀ ਦੀ ਨਾ ਗੱਲ ਕਰੋ ਤੁਸੀਂ, ਮੁੰਡੇ ਨੂੰ ਫੋਨ ਕਰੋ ਬਸ।
ਚੱਲ ਮੈਂ ਕਰਦਾ ਉਹਨੂੰ ਮੁੰਡੇ ਨੂੰ ਫੋਨ।
ਆਹੋ।
ਤੁਸੀਂ ਸੁਣਾਓ, ਅਸੀਂ ਤੇ ਵਧੀਆ। ਹੋਰ ਕੀ ਕਰੀ ਜਾਂਦੇ? ਅੱਛਾ, ਤੇ ਮੈਂ ਕਹਿਣ ਡਈ ਹਾਂ ਮਿਲੀ ਨਹੀਂ ਅਜੇ ਤੁਹਾਨੂੰ ਸੈਲਰੀ? ਅੱਗੇ ਕਿੰਨੀ ਲੇਟ ਹੋ ਗਈ ਆ। ਛੁੱਟੀਆਂ ਤੇ ਮੈਨੂੰ ਪਤਾ ਹੈਗੀਆਂ ਸੀ ਵਿੱਚ। ਹੁਣ ਕੀ ਕਹਿੰਦੇ ਆ? ਸੋਮਵਾਰ ਕਾਹਦੀ ਛੁੱਟੀ ਹੁਣ? ਮੈਂ ਤਾਂ ਅੱਗੇ ਕਹਿਣ ਡਈ ਵੀ ਖਰਚਾ ਤਾਂ ਹੁਣ ਬੜਾ ਵਧਣ ਡਿਆ ਏ। ਉਹ ਤੇ ਉਹਦਾ ਠਾਕੇ ਵੱਲੋਂ ਤੇ ਪੱਕੀ ਹਾਂ ਕਰਕੇ ਹੀ ਗਏ ਨੇ। ਮੈਂ ਕਿਹਾ ਚੱਲ ਉਹਦੇ ਵਿਚਾਰੇ ਦਾ ਵੀ ਕੋਈ ਸੂਟ ਸਾਟ ਲੈ ਲਾਂਗੇ, ਪੁਰਾਣਾ ਹੀ ਆ, ਚੱਲ ਨਵਾਂ ਪਾਊਗਾ। ਨਾਲੇ ਗੁਰਵਰ ਦੇ ਵੀ ਕੱਪੜੇ ਲੈਣ ਵਾਲੇ ਆ। ਤੇ ਹੋਰ ਵੀ ਖਰਚਾ ਤੁਹਾਨੂੰ ਪਤਾ ਹੀ ਹੁਣ ਸਾਰਾ ਖਤਮ ਹੀ ਹੋਇਆ। ਹਾਂਜੀ। ਨਹੀਂ, ਤੁਸੀਂ ਆਪ ਪੁੱਛ ਲਓ ਜੇ ਨਹੀਂ ਇੰਨੀ ਲੇਟ, 10-15 ਦਿਨ ਤੇ ਲੇਟ ਅੱਗੇ ਹੋ ਗਈ ਆ। ਇਹ ਵਿਚਾਰੇ ਦੇ ਵੀ ਕੱਪੜੇ ਸਾਰੇ ਨਵੇਂ ਲੈਣ ਵਾਲੇ ਆ ਕਿ ਹੁਣ।
ਇੱਧਰ ਆਇਆ, ਇੱਧਰ, ਇੱਧਰ।
ਠਾਕੇ ਦਾ ਵੀ ਫਿਰ ਖਰਚਾ ਕਿੰਨਾ ਹੋਣਾ।
ਓਏ ਓਏ, ਕੀ ਉਹ ਫਿਸ਼।
ਹਾਂਜੀ।
ਨਹੀਂ ਨਹੀਂ, ਉਹਦੇ ਵਿਚਾਰੇ ਦੇ ਕਿੱਥੋਂ ਹੈਗੇ ਕੱਪੜੇ? ਗੁਰਵਰ ਦੇ ਤੇ ਸਾਰੇ ਕੱਪੜੇ ਉੱਚੇ ਹੈਗੇ, ਨਾਲੇ ਠਾਕੇ ਵੱਧ ਤੇ ਨਵੇਂ ਲਵਾਂਗੇ।
ਮਾਮੀ, ਸਾਨੂੰ ਵੀ ਕੱਪੜੇ ਲਿਆ ਦਿਓ।
ਇੱਕ ਤੇ ਵੀ ਵਿੱਚੇ ਰਹਿੰਦੀਆਂ। ਕੋਈ ਨਹੀਂ, ਲੈ ਦਾਂਗੇ ਤੁਹਾਨੂੰ ਵੀ।
ਠੀਕ ਆ।
ਨਹੀਂ, ਇੱਧਰ ਡਈ ਹਾਂ ਸਮਰੀਤ ਹੁਣ ਕਹਿਣ। ਚਲੋ ਠੀਕ ਆ ਫਿਰ, ਪੁੱਛਿਓ ਉਹਨਾਂ ਨੂੰ, ਹੈਂ, ਪਾ ਦਿਓ ਇੱਕ ਦੋ ਦਿਨ ਚ ਫਿਰ, ਤੁਹਾਨੂੰ ਪਤਾ ਹੁਣ ਖਰਚਾ ਖੁਰਚਾ ਬੜਾ ਹੈ। ਠੀਕ ਹੈ, ਠੀਕ ਹੈ, ਚਲੋ ਠੀਕ ਹੈ। ਗੁਰਵਰ, ਇੱਧਰ ਆ। ਆ ਕਿੱਥੋਂ ਲਾਇਆ ਕਲਿੱਪ?
ਇਹ ਤੇ ਮੰਮਾ ਨੂੰ ਕਹਿਣ ਡਿਆ ਸੀ ਕਿ ਮੇਰੇ ਆ ਲਾ ਦੋ, ਫਿਰ ਮੰਮਾ ਨੇ ਲਾਤਾ।
ਤੇ ਮੰਮਾ ਅੱਗੇ ਕਲਿੱਪ ਲਾ ਲਾ ਰੱਜੀ ਨਹੀਂ ਹੈਗੀ? ਮੁੰਡੇ ਨੂੰ ਵੀ ਕਲਿੱਪ ਲਾਈ ਜਾਂਦੀ ਆ। ਛੱਡ ਇਹਨੂੰ, ਕੱਢ ਦੇ, ਰਹਿਣ ਦੇ, ਮੰਮਾ ਨੂੰ ਬਹੁਤ ਪਤਾ ਵਾ।
ਇਹ ਤੇ ਰੋਣ ਡਿਆ ਸੀ ਕਿ ਮੈਨੂੰ ਉਹ ਲਾ ਕੇ ਦੋ, ਲਾ ਕੇ ਦੋ।
ਲਾਇਆ ਪਤਾ ਨਹੀਂ ਕਿੱਦਾਂ, ਮੇਰੇ ਕੋਲ ਤਾਂ ਨਿਕਲ। ਜਾ ਹੁਣ ਮੰਮਾ ਕੋਲ ਲਵਾ, ਮੰਮਾ ਨੂੰ ਕਹਿ ਲਾ ਕੇ ਦੇ, ਜਾਂ ਭੂਈ ਕੋਲ ਲਵਾ ਜਾ ਕੇ ਹੁਣ। ਇਹ ਕੁੜੀ ਨੇ ਵੀ ਨਾ ਮੁੰਡੇ ਨੂੰ ਵਿਗਾੜ ਹੀ ਦੇਣਾ ਵਾ, ਕਿਹਦਾ ਪੁੱਠੀਆਂ ਜਾਚਾਂ ਦੱਸਦੀ ਆ, ਕਲਿੱਪ ਲਾਉਣ ਪਈ ਕਿੱਡੀ।
ਨਿੰਗੋ ਗਈ ਜੀ। ਲੈ ਮੈਂ ਤੇਰੀ ਬੋਤਲ ਵੀ ਰੱਖ ਕੇ ਆਵਾਂ। ਸਮਰੀਤ, ਫੜ ਭੈਣ ਦੀ ਬੋਤਲ ਰੱਖ ਕੇ ਆ।
ਸ਼ਰਮਾਉਂਦਾ ਵਾ। ਮੰਮਾ।
ਹਾਂਜੀ।
ਦੱਸਾਂ? ਹਾਂ।
ਚੱਲ ਪੁੱਤ, ਨਾ ਕਰ, ਉਹਦੀ ਬਾਂਹ ਨਾ ਨਿਕਲ ਜੇ।
ਨਹੀਂ।
ਹਾਂ।
ਉਹ ਮਾਮੀ ਕਹਿੰਦੇ ਕਿ ਇਹਦੇ ਆ ਕਲਿੱਪ ਲਾ ਦੇ।
ਕਲਿੱਪ ਲਾ ਦਿੰਨੀ ਆ, ਕੋਈ ਨਹੀਂ ਮੈਂ।
ਭੱਜ
ਰਹਿਮਤ ਸੌਂਦੀ ਆ ਨਾ, ਫਿਰ ਲਾਉਨੇ ਆ, ਠੀਕ ਆ?
ਠੀਕ ਆ।
ਹਾਂ, ਤੇ ਬਹਿ ਜਾ। ਹਾਂ, ਇੰਨਾ ਸੱਚ ਨਾ ਦੁੱਧ ਨੂੰ ਫ੍ਰਿਜ 'ਚ ਰੱਖ ਕੇ ਆਉਣਾ ਈ ਆ, ਖਰਾਬ ਨਾ ਹੋ ਜਾਏ ਪੁੱਤ ਦੁੱਧ।
ਦੱਸਾਂ, ਉਹ ਮਾਮੀ ਨਾ ਗੁਰਵਰ ਲਈ ਨਾ ਕੱਪੜੇ ਮੰਗਵਾਉਣ ਡੇ ਸੀਗੇ ਮਾਮੂ ਕੋਲ।
ਅੱਛਾ।
ਮੈਂ ਕਿਹਾ ਸੀਗਾ ਕਿ ਮਾਮੀ ਮੇਰੇ ਵਾਸਤੇ ਵੀ ਮੰਗਾ ਦਿਓ, ਮਾਮੀ ਕਹਿੰਦੇ ਸੀਗੇ ਕਿ ਕੋਈ ਨਾ, ਮੰਗਾ ਦਾਂਗੇ ਤੁਹਾਡੇ ਲਈ ਵੀ।
ਚਲ ਕੋਈ ਨਹੀਂ ਯਾਰ, ਨਾ ਤੈਨੂੰ ਸੂਟ ਕਰਨ ਮਾਮੂ ਦੀ ਤਨਖਾਹ ਆਉਂਦੀ ਹੈ ਨਾ, ਉਹਦੇ ਕੋਲ ਪੈਸੇ ਲੈ ਕੇ ਤੇ ਫੇਰ ਲੈ ਕੇ ਦੇਣੇ ਆ।
ਠੀਕ ਆ।
ਦੋਵਾਂ ਦੋਵਾਂ ਧੀਆਂ ਦੇ ਸੂਟ, ਉਹਨੂੰ ਕਹਿਣਾ ਮਾਮੂ ਸੂਟ ਹੀ ਲੈ ਦੇ ਸਾਡੀਆਂ ਧੀਆਂ ਨੂੰ, ਕਹਦੀਂ ਤੂੰ ਚੰਗਾ। ਤੂੰ ਵੀ ਕਰਨ ਮਾਮੂ ਸੂਟ ਲੈ ਕੇ ਦੇ, ਉਦਾਂ ਤੇ ਮੈਂ ਵੀ ਕਹੂੰਗੀ ਉਹਨੂੰ।
ਠੀਕ ਆ।
ਠੀਕ ਆ।
ਹੁਣ ਤੁਹਾਡਾ ਫੋਨ
ਉੱਚਾ ਜਿਹਾ ਹੋ ਗਿਆ ਵਾ ਝੱਗਾ ਤੇਰਾ।
ਤੁਹਾਡਾ ਫੋਨ ਕਿੱਥੇ ਨਾਲੇ?
ਫੋਨ ਤੋਂ ਕੀ ਕਰਨਾ?
ਮੈਂ ਵੀਡੀਓ ਵੇਖਣੀ।
ਬਸ ਫਿਰ ਉਹਦੇ ਤੇ ਤੂੰ ਇਹ ਥੋੜਾ ਵਾ ਵੀ ਇੱਕ ਵੇਖਣੀ ਆ, ਡਾਟਾ ਖਤਮ ਹੋ ਜਾਣਾ ਵਾ ਮੇਰਾ।
ਕੁੱਖ ਨਹੀਂ ਹੁੰਦਾ।
ਆਈਓ ਪਿਆ। ਥੋੜੀ ਜਿਹੀ ਵੇਖ ਕੇ ਨਾ।
ਜੇ ਪਾਪਾ ਹੁੰਦੇ ਨਾ, ਸਾਨੂੰ ਮੈਨੂੰ ਹੋਰ ਕਿਸੇ ਨੂੰ ਫੋਨ ਵੀ ਨਹੀਂ ਕਰਨਾ ਪੈਣਾ ਹੈਗਾ, ਨਾ ਹੀ ਕਿਸੇ ਨੂੰ ਕਹਿਣਾ ਪੈਣਾ ਹੈਗਾ।
ਚੱਲ ਸਮਰੀਤ, ਉਹਨਾਂ ਨੂੰ ਨਾ ਯਾਦ ਕਰਿਆ ਕਰ। ਜਦੋਂ ਉਹਨਾਂ ਨੂੰ ਨਹੀਂ ਨਾ ਤੁਹਾਡੀ ਯਾਦ ਆਉਂਦੀ ਤੇ ਫਿਰ ਤੁਸੀਂ ਐਵੇਂ ਯਾਦ ਕਰਦੇ ਜੇ ਉਹਨੂੰ।
ਠੀਕ ਆ, ਮੈਂ ਰੱਖ ਦਿੰਨੀ ਫਿਰ।
ਛੇਤੀ ਦੇ ਜੀਂ ਬਾਅਦ ਚ ਮੇਰਾ ਫੋਨ। ਮੇਰੀ ਧੀ ਨੇ ਵੀ ਨਵਾਂ ਸੂਟ ਲੈਣਾ ਵਾ। ਹੈਂ? ਮਾਮੂ ਦੇ ਠਾਕੇ ਤੇ ਨਵੇਂ ਨਵੇਂ ਸੂਟ ਪਾਉਣੇ, ਫਰਾਕਾਂ ਪਾਉਣੀਆਂ ਮੇਰੀ ਧੀ ਨੇ ਤੇ। ਸੋਹਣੀ ਫਰਾਕ ਲੈ ਕੇ ਦੇਣੀ, ਸੋਹਣੀ। ਹੈਨਾ? ਚਲ ਆ, ਤੈਨੂੰ ਮੈਂ ਬਾਹਰ ਘੁਮਾ ਕੇ ਲਿਆਉਣੀ ਆ। ਚਲੋ, ਘੁੰਮੀ ਕਰਕੇ ਆਉਨੇ।
ਲੱਗਦਾ ਮੰਮਾ ਨਹੀਂ ਹੈਗੇ, ਪਰ ਇੱਕ ਵਾਰੀ ਵੇਖ ਹੀ ਲੈਂਦੀ, ਕੀ ਪਤਾ ਮੰਮਾ ਲਾਗੇ ਹੋਣ। ਨਹੀਂ ਹੈਗੇ। ਲੱਗਦਾ ਡਰਾਇੰਗ ਰੂਮ 'ਚ ਹੀ ਆ। ਪਾਪਾ ਨੂੰ ਫੋਨ ਹੀ ਲਾ ਲੈਂਦੀ ਆ, ਨਹੀਂ ਤੇ ਜੇ ਮੰਮਾ ਨੇ ਫਿਰ ਮੈਸੇਜ ਸੁਣ ਲਿਆ ਤੇ। ਚੁੱਕਦੇ ਵੀ ਨਹੀਂ ਆ ਪਾਪਾ ਤੇ ਨਾ। ਕੀ ਕਰਾਂ ਫਿਰ? ਪਾਪਾ ਨੂੰ ਵੌਇਸ ਮੈਸੇਜ ਹੀ ਕਰ ਦਿੰਦੀ ਆ। ਹੈਲੋ ਪਾਪਾ, ਤੁਸੀਂ ਮੇਰਾ ਫੋਨ ਕਾਹਤੋਂ ਨਹੀਂ ਚੱਕਣ ਡੇ ਹੈਗੇ? ਮੈਂ ਤੁਹਾਨੂੰ ਪਹਿਲਾਂ ਵੀ ਪੰਜ ਵਾਰੀ ਫੋਨ ਲਾਇਆ ਸੀਗਾ ਕੱਲ੍ਹ ਪਰਸੋਂ ਦਾ, ਤੁਸੀਂ ਚੱਕਦੇ ਹੀ ਨਹੀਂ ਐਵੇਂ। ਹੁਣ ਮੈਂ ਫਿਰ ਤੋਂ ਲਾਇਆ ਵਾ। ਨਾਲੇ ਮੰਮਾ ਕਹਿੰਦੇ ਹੁੰਦੇ ਸੀਗੇ ਉਹ ਤੁਸੀਂ
ਹਾਂਜੀ ਆਂਟੀ ਜੀ, ਵਧੀਆ, ਤੁਸੀਂ ਸੁਣਾਓ? ਹਾਂਜੀ, ਹਾਂਜੀ। ਆਂਟੀ, ਇਹ ਕਿੱਦਾਂ ਦੀ ਗੱਲ ਹੋਈ ਭਲਾ? ਅਸੀਂ ਤੇ ਘਰ ਸਾਰੀ ਤਿਆਰੀ ਕੀਤੀ ਆ ਹੁਣ। ਤੇ ਫਿਰ ਕੀ ਹੋ ਗਿਆ ਆਂਟੀ, ਤਲਾਕ ਹੋਇਆ ਤੇ? ਉਹ ਵਿਚਾਰੀ ਕਿਹੜਾ ਕਿਸੇ ਨੂੰ ਕੁਝ ਕਹਿਣ ਡਈ ਆ? ਉਹ ਵੀ ਕਰਮਾਂ ਦੀ ਮਾਰੀ ਆ। ਤੁਸੀਂ ਸਾਨੂੰ ਇੱਥੇ ਪੱਕੀ ਕਰਕੇ ਗਏ ਆ, ਅਸੀਂ ਤੇ ਹੁਣ ਰਿਸ਼ਤੇਦਾਰਾਂ ਨੂੰ ਫੋਨ ਵੀ ਕਰ ਲਏ ਆ, ਅਸੀਂ ਤੇ ਠਾਕੇ ਦਾ ਪ੍ਰੋਗਰਾਮ ਵੀ ਕਹਿ ਦਿੱਤਾ ਵੀ ਚੱਲ ਇੰਨੀ ਤਰੀਕ ਨੂੰ ਰੱਖ ਲਾਂਗੇ, ਉੱਧਰੋਂ ਕੋਈ ਆ ਜੇ ਸੁਨੇਹਾ। ਤੁਹਾਡੇ ਵਾਲੀ ਵੀ ਹੱਦ ਹੋਈ ਆ। ਇੰਨੇ ਰਿਸ਼ਤੇ ਆਉਂਦੇ ਆ, ਅਸੀਂ ਤੁਹਾਡੇ ਤੇ ਕੀ ਆਸ ਰੱਖੀ ਵੀ ਚੱਲ ਤੁਹਾਡੇ ਆਖੇ ਕਰਨਾ ਹੈ ਰਿਸ਼ਤਾ। ਤੇ ਤੁਸੀਂ ਪੁੱਛ ਕੇ ਵੇਖ ਲਓ ਇੱਕ ਵਾਰੀ ਫੇਰ। ਤੇ ਉਹਦਾ ਵੀ ਤਾਂ ਅਸੀਂ ਕੁੜੀ ਦਾ ਤਾਂ ਕਰ ਹੀ ਦੇਣਾ ਕਿਤੇ ਨਾ ਕਿਤੇ। ਅਸੀਂ ਕਿਹੜਾ ਕੁੜੀ ਬਿਠਾਈ ਰੱਖਣੀ ਘਰ। ਆਂਟੀ, ਇਹ ਗੱਲ ਨਹੀਂ ਚੰਗੀ ਵੈਸੇ ਤੁਹਾਡੇ ਵਾਸਤੇ ਫਿਰ। ਚਲੋ ਠੀਕ ਹੈ ਫਿਰ। ਚੰਗਾ। ਆਂਟੀ ਦੀ ਵੀ ਹੱਦ ਹੋਈ ਆ। ਪੈਰ ਤੇ ਜਵਾਬ ਦੇ ਦਿੱਤਾ, ਪਹਿਲਾਂ ਆਂਹਦੀ ਤਿਆਰੀ ਕਰੋ, ਤਿਆਰੀ ਕਰੋ, ਹੁਣ ਜਦੋਂ ਸਾਰੀ ਤਿਆਰੀ ਕਰ ਲਈ ਆ, ਹੁਣ ਵੀ ਅਸੀਂ ਰਿਸ਼ਤਾ ਨਹੀਂ ਕਰਨਾ ਉਹਨਾਂ ਨੇ। ਇਹ ਕਿੱਦਾਂ ਦੀ ਗੱਲ ਹੋਈ?
ਨਾਲੇ ਨਾ ਮੰਮਾ ਕਹਿੰਦੇ ਕਿ ਤੁਸੀਂ ਆਪਣੇ ਪਾਪਾ ਦੇ ਤਾਂ ਬੋਝ ਵਾ ਹਨਾ, ਤੇ ਨਾਲੇ ਮੰਮਾ ਵੀ ਨਾ ਤੁਹਾਨੂੰ ਰੋ ਰੋ ਕੇ ਯਾਦ ਕਰਦੇ ਹੁੰਦੇ ਸੀਗੇ ਤੇ ਲੁਕ ਲੁਕ ਕੇ ਕਰਦੇ ਹੁੰਦੇ ਸੀ ਕਿ ਮੈਂ ਹੁਣ ਮੰਮਾ ਤੋਂ ਚੋਰੀ ਮੈਸੇਜ ਭੇਜਣ ਆ, ਠੀਕ ਆ। ਤੁਸੀਂ ਮੇਰਾ ਕਦੇ ਰਿਪਲਾਈ ਨਹੀਂ ਕਰਦੇ ਹੈਗੇ, ਨਾ ਹੀ ਤੁਸੀਂ ਫੋਨ ਚੱਕਿਆ ਵਾ। ਹੁਣ ਨਾ ਮੇਰਾ ਫੋਨ, ਨਾਲੇ ਨਾ ਇੱਥੇ ਆ ਕਮਰੇ 'ਚ ਏਸੀ ਵੀ ਨਹੀਂ ਹੈਗਾ। ਜੇ ਤੁਸੀਂ ਫੋਨ ਚੱਕੋਗੇ ਤੇ ਤੁਹਾਨੂੰ ਨਾ ਮੈਂ ਫਿਰ ਫੋਨ ਲਗਾ ਕੇ ਦਿਖਾਊਂਗੀ ਵੀਡੀਓ ਕਾਲ ਤੇ। ਨਾ ਇੱਥੇ ਏਸੀ ਆ, ਪੱਖਾ ਵੀ ਹੌਲੀ ਚੱਲਦਾ ਵਾ। ਜਦੋਂ ਆਪਾਂ ਉੱਥੇ ਹੁੰਦੇ ਸੀਗੇ, ਕਿੱਡੇ ਮਜ਼ੇ ਨਾਲ ਏਸੀ ਵਾਲੇ ਕਮਰੇ 'ਚ ਬਹਿੰਦੇ ਸੀਗੇ। ਹੁਣ ਇੱਥੇ ਗਰਮੀ ਬੜੀ ਲੱਗਦੀ ਹੈ। ਤੇ ਨਾ ਤੁਸੀਂ ਮੈਨੂੰ ਹੁਣ ਰਿਪਲਾਈ ਕਰ ਦਿਓ, ਠੀਕ ਆ? ਹੁਣ ਇਹ ਵੇਖ ਕੇ ਨਾ ਛੱਡ ਨਾ ਦਿਓ, ਓਕੇ? ਹੋ ਗਿਆ। ਨਾਲੇ ਪਾਪਾ, I miss you. ਹੁਣ ਨਾ ਸਾਨੂੰ ਇੱਥੋਂ ਆ ਕੇ ਲੈ ਜਾਓ, ਠੀਕ ਆ? ਕਿਉਂਕਿ ਆਪਾਂ ਇੱਥੇ ਬੋਰ ਹੁੰਦੇ ਰਹਿੰਦੇ, ਨਾਲੇ ਮਾਮੀ ਵੀ ਗੁੱਸੇ ਹੁੰਦੇ ਰਹਿੰਦੇ ਆ ਸਾਨੂੰ। ਮੰਮਾ ਵੀ ਕਹਿੰਦੇ ਕਿ ਇਹਨਾਂ ਕੋਲ ਕੋਈ ਚੀਜ਼ ਨਹੀਂ ਮੰਗਣੀ, ਤੁਸੀਂ ਨਾ ਸਾਨੂੰ ਲੈ ਜਾਓ। ਤੇ ਨਾਲੇ ਨਾ ਮੰਮਾ ਵੀ ਰੁਕ ਰੁਕ ਕੇ ਤੁਹਾਨੂੰ ਯਾਦ ਕਰਦੇ ਹੁੰਦੇ, ਰੋਂਦੇ ਵੀ ਹੁੰਦੇ ਆ। Okay, bye. ਹੁਣ ਇਹ ਆਪਣੇ ਵਾਲੇ ਮੈਸੇਜ ਡਿਲੀਟ ਕਰਾਂ ਕਿ ਨਾ ਕਰਾਂ? ਕਰ ਹੀ ਦਿੰਨੀ ਆ।